ਇਹ ਮੈਦਾ ਹੈ ਨਾ ਜੀ?
ਇਹ ਮੈਦਾ ਤੇ ਸੂਜੀ ਹੈ ਜੀ।
ਮੈਦਾ ਤੇ ਸੂਜੀ। ਹਾਂ। ਠੀਕ ਹੈ, ਠੀਕ ਹੈ। ਤੇ ਹੱਥ ਨਾਲ ਨਹੀਂ ਵੱਟਦੇ?
ਹੱਥ ਨਾਲ ਹੁਣ ਬੁੱਢੇ ਹੋ ਗਏ।
ਹੱਥ ਨਾਲ ਵੱਟੀਆਂ ਨਹੀਂ ਜਾਂਦੀਆਂ ਹੈ।
ਇੱਕ ਪੇੜਾ ਵੱਟਾਂਗੇ।
ਅੱਛਾ, ਅੱਛਾ।
ਹਾਂ, ਇੱਕ ਪੇੜਾ
ਹਾਂ, ਸਹੀ ਗੱਲ ਹੈ।
ਕਮਾਈਆਂ ਤਾਂ ਉਹ ਰਹਿ ਨਹੀਂ ਗਈਆਂ।
ਹਾਂ।
ਹਰੇਕ ਬੰਦਾ ਹੁਣ ਨਸ਼ੇ ਨੂੰ ਲੱਗ ਗਿਆ ਜੀ।
ਹਾਂ।
ਹਰੇਕ ਬੰਦਾ ਨਸ਼ਾ ਕਰਕੇ ਰਾਜੀ ਹੈ, ਕੰਮ ਕਰਕੇ ਰਾਜੀ ਨਹੀਂ ਜੀ।
ਬਿਲਕੁਲ। ਪਹਿਲਾਂ ਚੁਟਕੀ ਵਾਲੀਆਂ ਸੇਵੀਆਂ ਵੱਟਦੇ ਹੁੰਦੇ ਸੀ, ਉਹ ਨਹੀਂ ਵੱਟਦੇ ਹੁਣ?
ਕਿਸੇ ਦਾ ਪਿਆਰ ਹੀ ਨਹੀਂ ਹੈਗਾ।
ਅੱਛਾ।
ਜੇ ਆਪਸ ਵਿੱਚ ਪਿਆਰ ਹੋਊਗਾ, ਜਦੋਂ ਪਿਆਰ ਸੀ, ਅੱਜ ਮੇਰੀਆਂ ਵੱਟ ਲਈ, ਕੱਲ੍ਹ ਤੇਰੀਆਂ ਵੱਟ ਲਈ, ਪਰਸੋਂ ਫਿਰ ਗੁਆਂਢਣ ਦੀ ਵੱਟ ਲਈ, ਹੁਣ ਉਹ ਪਿਆਰ ਹੀ ਨਹੀਂ ਕਿਸੇ ਦਾ।
ਤੇ ਲਓ ਬਾਈ ਕਹਿੰਦਾ ਵੀ ਇਹਨੂੰ ਪੂਰਾ ਤਰੀਕੇ ਦੇ ਨਾਲ ਤਿਆਰ ਕਰਨਾ ਪੈਂਦਾ ਵੀ ਜਿਹੜੀਆਂ ਸੇਵੀਆਂ ਨੇ ਫਿਰ ਉਹ ਤਾਂ ਹੀ ਵਧੀਆ ਬਣਦੀਆਂ ਨੇ, ਨਹੀਂ ਤਾਂ ਸੇਵੀਆਂ ਖਰਾਬ ਹੁੰਦੀਆਂ ਨੇ।
ਖੁਦ ਅਸੀਂ ਆਪ ਵੱਟੀਆਂ ਨੇ, ਛੋਟੇ ਛੋਟੇ ਹੋਇਆ ਕਰਦੇ।
ਅੱਛਾ।
ਤੇ ਬਜ਼ੁਰਗ ਬੰਨ੍ਹ ਦਿੰਦੇ ਸੀਗੇ ਉਹਦੇ ਨਾਲ, ਤੇ ਅਸੀਂ ਚਾਅ ਚਾਅ 'ਚ ਹੀ ਵੱਟ ਦਿੰਦੇ ਸੀਗੇ, ਗੁਆਂਢੀਆਂ ਦੇ ਵੀ ਵੱਟ ਦਿੰਦੇ ਸੀ, ਇੰਨਾ ਚਾਅ ਹੁੰਦਾ ਸੀ ਉਦੋਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆ ਜੀ ਤੁਹਾਡਾ ਨੀਟਾ ਸਿੱਧੂ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਇਹ ਆਪਣੇ ਨਾਲ ਬਾਈ ਖੜਾ, ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ ਇਹ ਜਿਹੜੀ ਮਸ਼ੀਨ ਹੈ, ਇਹ ਸੇਵੀਆਂ ਵੱਟਣ ਵਾਲੀ ਮਸ਼ੀਨ ਹੈ, ਯਾਨੀ ਕਿ ਪੀਟਰ ਰੇਹੜੇ ਦੇ ਉੱਪਰ ਲਾਈ ਹੋਈ ਹੈ ਬਾਈ ਨੇ। ਤੇ ਇੱਥੇ ਘਰ ਘਰ ਆ ਕੇ ਤੇ ਇਹਦੇ ਕੋਲ ਲੋਕ ਸੇਵੀਆਂ ਵਟਾਉਂਦੇ ਨੇ। ਤੇ ਬਾਈ ਵੀ ਆਇਆ, ਇਹਨੇ ਵੀ ਸੇਵੀਆਂ ਵਟਾਉਣੀਆਂ। ਤੇ ਕਰਦੇ ਹਾਂ ਆਪਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਵੀ ਇਹ ਸੇਵੀਆਂ ਕਾਹਦੇ ਲਈ ਵਟਾਉਣ ਆਇਆ। ਕਰਦੇ ਹਾਂ ਜੀ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਤੇ ਬਾਈ ਜੀ, ਆਪਣਾ ਇਹ ਮਸ਼ੀਨ ਖੜੀ ਹੈ, ਸੇਵੀਆਂ ਵੱਟਣ ਵਾਲੀ ਹੈ?
ਹਾਂਜੀ ਹਾਂ, ਇਹ ਮਸ਼ੀਨ ਹੈਗੀ, ਉੱਧਰੋਂ ਆਏ ਸੀਗੇ।
ਅੱਛਾ।
ਤੇ ਘਰ ਦੇ ਕਹਿੰਦੇ ਵੀ ਮਸ਼ੀਨ ਆਈ ਹੋਈ ਹੈ, ਵੀ ਸੇਵੀਆਂ ਵਟਾ ਲਓ।
ਅੱਛਾ।
ਤੇ ਬਾਈ ਨੂੰ ਲੈਣ ਹੀ ਆਏ ਸੀ ਮੈਂ ਵੀ।
ਤੇ ਬਾਈ ਜੀ, ਜਿਵੇਂ ਹੱਥਾਂ ਨਾਲ ਨਹੀਂ ਵੱਟਦੇ?
ਨਹੀਂ ਵੀਰ ਜੀ, ਹੁਣ ਉਹ ਟਾਈਮ ਕਿੱਥੇ, ਹੁਣ ਤਾਂ ਮਸ਼ੀਨੀ ਯੁੱਗ ਆ ਗਿਆ, ਮਿਹਨਤ ਕਰਕੇ ਕੋਈ ਖੁਸ਼ ਨਹੀਂਗਾ। ਤੇ ਹੁਣ ਤਾਂ ਵੈਸੇ ਇਹ ਹੈ ਵੀ ਜੇ ਬਣਿਆ ਬਣਾਇਆ ਮਿਲ ਜੇ, ਉਹੀ ਠੀਕ ਹੈ। ਹੁਣ ਕੋਈ
ਤੇ ਨਾਲੇ ਬਾਈ ਜੀ, ਪਹਿਲਾਂ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਘਰਾਂ ਵਿੱਚ ਉਹ ਹੱਥਾਂ ਨਾਲ ਘੁਮਾਉਣ ਵਾਲੀ ਮਸ਼ੀਨ ਹੁੰਦੀ ਸੀ, ਜਿਵੇਂ ਆਪਣੇ ਘਰ ਦੇ ਮਤਲਬ ਆਪਣੀਆਂ ਮਾਵਾਂ ਭੈਣਾਂ ਵੀ ਉਹਨੂੰ ਮੰਜੀ ਦੇ ਨਾਲ ਬੰਨ੍ਹ ਦਿੰਦੀਆਂ ਸੀ ਤੇ ਆਪਾਂ ਉਹਦੇ ਨਾਲ ਵੱਟਦੇ ਹੁੰਦੇ ਸੀ, ਉਹ ਨਹੀਂ ਹੈਗੀ?
ਖੁਦ ਅਸੀਂ ਆਪ ਵੱਟੀਆਂ ਨੇ, ਛੋਟੇ ਛੋਟੇ ਹੋਇਆ ਕਰਦੇ।
ਅੱਛਾ।
ਤੇ ਬਜ਼ੁਰਗ ਬੰਨ੍ਹ ਦਿੰਦੇ ਸੀਗੇ ਉਹਦੇ ਨਾਲ, ਤੇ ਅਸੀਂ ਚਾਅ ਚਾਅ 'ਚ ਹੀ ਵੱਟ ਦਿੰਦੇ ਸੀਗੇ, ਗੁਆਂਢੀਆਂ ਦੇ ਵੀ ਵੱਟ ਦਿੰਦੇ ਸੀ, ਇੰਨਾ ਚਾਅ ਹੁੰਦਾ ਸੀ ਉਦੋਂ।
ਯਾਨੀ ਕਿ ਮਤਲਬ ਚਾਅ ਦੇ ਨਾਲ ਹੀ ਉਹਨੂੰ ਘੁਮਾਉਣ 'ਚ ਹੀ ਇੰਨਾ ਸਵਾਦ ਆਉਂਦਾ ਹੁੰਦਾ ਸੀ ਵਿੱਚ ਗੁਆਂਢੀਆਂ ਦੇ ਵੀ ਵੱਟ ਦਿੰਦੇ ਸੀ, ਹੈਂ?
ਹਾਂ, ਕੁਝ ਉਦੋਂ ਸ਼ੌਂਕ ਹੁੰਦਾ, ਲਾਲਚ ਦੇ ਦਿੰਦੇ।
ਅੱਛਾ।
ਵੀ ਤੁਹਾਨੂੰ ਅੱਜ ਆਹ ਖਵਾਵਾਂਗੇ, ਸੇਵੀਆਂ ਵੱਟੋ, ਇੰਨਾ ਚਾਅ ਚੜ੍ਹ ਜਾਂਦਾ ਸੀਗਾ, ਚਾਅ ਨਾਲ ਹੀ ਉਹ ਕਰਦੇ ਸੀ। ਹੁਣ ਤਾਂ
ਨਹੀਂ, ਜਿਵੇਂ ਹੁਣ ਅੱਜ ਕੱਲ੍ਹ ਲਾ ਲਓ, ਤੁਸੀਂ ਇਹ ਗੱਲ ਕਹੀ ਵੀ ਘਰ ਦੇ ਲਾਲਚ ਦੇ ਦਿੰਦੇ ਹੁੰਦੇ ਸੀ, ਤੇ ਮੰਨ ਲਓ ਬੱਚੇ ਤਾਂ ਆਪਣੇ ਹੁਣ ਵੀ ਹੈਗੇ ਨੇ, ਤੇ ਉਹਨਾਂ ਨੂੰ ਲਾਲਚ ਨਹੀਂ ਦਿੱਤਾ ਜਾਂਦਾ ਇਸ ਚੀਜ਼ ਦਾ?
ਹੁਣ ਉਹ ਲਾਲਚ ਕਰਦੇ, ਕੰਮ ਹੀ ਨਹੀਂ ਕਰਦੇ।
ਅੱਛਾ, ਕੰਮ ਨਹੀਂ ਕਰਦੇ।
ਉਦੋਂ ਪਤਾ ਕੀ, ਉਹ ਜਿਹੜਾ ਯੁੱਗ ਸੀ ਨਾ, ਉਦੋਂ ਪਿੰਡਾਂ 'ਚ ਲਾ ਲਓ ਵੀ ਆਮ ਕੋਈ ਦੁਕਾਨ ਹੁੰਦੀ ਸੀ ਜਿਵੇਂ ਪਰਚੂਨ ਦੀ।
ਠੀਕ ਹੈ।
ਹੁਣ ਤਾਂ ਐਂ ਲਾ ਲਓ ਵੀ ਹਰੇਕ ਸ਼ਹਿਰ ਬਣਿਆ ਪਿਆ ਪਿੰਡਾਂ 'ਚ, ਕੁੱਲ ਚੀਜ਼ ਮਿਲਦੀ ਹੈ।
ਇੱਧਰ ਇਹ ਬਾਈ ਆ, ਬਾਈ ਨਾਲ ਕਰਦੇ ਆ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਵੀਰੇ।
ਤੇ ਇਹ ਬਾਈ ਜੀ ਆਪਣੀ ਮਸ਼ੀਨ ਹੈ?
ਹਾਂਜੀ ਵੀਰੇ।
ਤੇ ਕਿਵੇਂ ਬਾਈ ਜੀ, ਇਹ ਮਤਲਬ ਵੀ ਇਹ ਸੇਵੀਆਂ ਲਈ ਇਹ ਨਾਲ ਬਣਾਇਆ ਹੋਇਆ ਜੁਗਾੜ ਹੈ?
ਹਾਂਜੀ ਹਾਂਜੀ ਵੀਰੇ, ਨਾਲ ਪੱਖੀ ਲਾਈ ਹੈ, ਮਸ਼ੀਨ ਹੈ ਸੇਵੀਆਂ ਵਾਲੀ ਹੈ, ਵੱਡਾ ਤਾਂਸਲਾ ਵੀ ਕਿਸੇ ਦਾ ਆਟਾ ਨਾ ਖਰਾਬ ਹੋਵੇ।
ਠੀਕ ਹੈ, ਠੀਕ ਹੈ।
ਵਧੀਆ ਸਫਾਈ ਨਾਲ ਹੱਥ ਹੁੱਥ ਧੋ ਕੇ ਐਨ ਸਫਾਈ ਕਰਕੇ ਫਿਰ ਕੰਮ ਅਗਲੇ ਦਾ ਕਰਕੇ ਦਿੰਦੇ।
ਠੀਕ ਹੈ। ਤੇ ਬਾਈ ਜੀ, ਜਿਵੇਂ ਹੁਣ ਮੰਨ ਲਓ ਵੀ ਤੁਸੀਂ ਇਹ ਮਤਲਬ ਵੀ ਪੀਟਰ ਰੇਹੜੇ ਤੇ ਲਾਈ ਆ ਮਸ਼ੀਨ, ਕਿਵੇਂ ਵੀ ਵਧੀਆ ਲੋਕ ਵਟਾਉਂਦੇ ਨੇ ਇਹਦੇ ਨਾਲ ਸੇਵੀਆਂ?
ਹਾਂਜੀ। ਹਾਂਜੀ ਹਾਂਜੀ, ਠੀਕ ਨੇ, ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
ਤੇ ਕਿਵੇਂ ਮਤਲਬ ਕੀ ਵਟਾਈ ਦਾ ਕੀ ਰੇਟ ਲੈਂਦੇ ਹੋ ਤੁਸੀਂ?
ਕਿੱਲੋ ਦੇ 30 ਰੁਪਏ ਨੇ ਜੀ, 2 ਕਿੱਲੋ ਦੇ 50 ਨੇ।
ਅੱਛਾ, 2 ਕਿੱਲੋ ਪਿੱਛੇ ਛੂਟ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਬਾਈ ਜੀ ਕਿੰਨਾ ਚਿਰ ਚੱਲਦਾ ਸੀਜ਼ਨ?
ਇਹ ਜੀ 2.5-3 ਮਹੀਨੇ ਚੱਲ ਜਾਂਦਾ ਜੀ।
ਅੱਛਾ, 2.5-3 ਮਹੀਨੇ ਸੀਜ਼ਨ ਚੱਲਦਾ ਹੈ।
ਹਾਂਜੀ।
ਠੀਕ ਹੈ, ਵਧੀਆ ਪੈ ਜਾਂਦੀ ਹੈ ਦਿਹਾੜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਟਾਈਮ ਪਾਸ ਹੋਈ ਜਾ ਰਿਹਾ ਵਧੀਆ।
ਠੀਕ।
ਕਮਾਈਆਂ ਤਾਂ ਉਹ ਰਹਿ ਨਹੀਂ ਗਈਆਂ।
ਹਾਂ
ਹਰੇਕ ਬੰਦਾ ਹੁਣ ਨਸ਼ੇ ਨੂੰ ਲੱਗ ਗਿਆ ਜੀ।
ਹਾਂ,
ਹਰੇਕ ਬੰਦਾ ਨਸ਼ਾ ਕਰਕੇ ਰਾਜੀ ਹੈ, ਕੰਮ ਕਰਕੇ ਰਾਜੀ ਨਹੀਂ ਜੀ।
ਬਿਲਕੁਲ ਬਿਲਕੁਲ।
ਹੁਣ ਜੀ ਦੁਪਹਿਰ ਲੱਗ ਰਹੀ, ਇੱਥੇ ਖੜ ਕੇ ਵੱਟਣੀਆਂ 10 ਕਿੱਲੋ ਆਟਾ ਜੀ। ਲਾ ਲਓ ਘੰਟਾ ਡੇਢ ਘੰਟਾ ਲੱਗ ਜੂਗਾ ਜੀ।
ਹਾਂ,
ਗਰਮੀ ਸਾਰੀ ਜੀ ਦੇਖਿਓ, ਕੱਪੜਿਆਂ ਦਾ ਹਾਲ ਦੇਖ ਲਿਓ 10 ਕੁ ਮਿੰਟਾਂ ਨੂੰ।
ਸਹੀ ਗੱਲ ਹੈ।
ਇਹ ਦੇਖੋ ਸਾਫ਼ ਨੇ, ਘੰਟੇ ਤੱਕ ਦੇਖ ਲਿਓ ਇਸ ਬੁਰਾ ਹਾਲ ਹੋ ਜੂਗਾ ਜੀ।
ਹੂੰ,
ਸਾਰੀ ਗਰਮੀ ਗੁਰਮੀ ਐਨ ਸਾਰਾ ਜੀ ਉਹ ਹੋ ਜੂਗਾ।
ਸਹੀ ਗੱਲ। ਤੇ ਲੋ ਬਾਈ ਮਿਹਨਤ ਕਰਨ ਵਾਲਾ, ਬਾਈ ਦੀ ਗੱਲ ਸਹੀ ਹੈ ਵੀ ਮਿਹਨਤ ਕੋਈ ਕਰਕੇ ਰਾਜੀ ਨਹੀਂ। ਅੱਜ ਕੱਲ੍ਹ ਦੁਨੀਆ ਜਿਹੜੀ ਉਹ ਨਸ਼ੇ ਕਰਨ ਲੱਗ ਗਈ, ਤਾਂ ਸੋਚਦੇ ਨੇ ਵੀ ਕੰਮ ਕਰਨਾ ਨਾ ਪਵੇ, ਤੇ ਹੱਥੀਂ ਕੰਮ ਕਰਕੇ ਕੋਈ ਨਹੀਂ ਰਾਜੀ। ਤੇ ਹੁਣ ਆ ਬਾਈ ਮਸ਼ੀਨ ਚਲਾਊਗਾ ਤੇ ਇਹ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿਵੇਂ ਵੱਟਦਾ ਇਹ ਸੇਵੀਆਂ। ਤੇ ਬਣ ਕੇ ਰਿਹਾ ਜੀ ਸਾਡੇ ਨਾਲ। ਤੇ ਲਓ ਜੀ ਬਾਈ ਲੱਗ ਗਿਆ ਆਟਾ ਵੱਟਣ ਤੇ ਇਹ ਕਰੀ ਜਾਂਦਾ ਤਿਆਰ। ਤੇ ਬਾਈ ਜੀ ਕਾਹਦਾ ਇਹ ਆਟਾ?
ਇਹ ਆਟਾ ਮੈਦਾ ਹੈ ਜੀ, ਵਿੱਚ ਕਣਕ ਦਾ ਹੈ, ਕੁਝ ਸੂਜੀ ਪਾ ਰੱਖੀ ਹੈ ਜੀ।
ਅੱਛਾ ਅੱਛਾ, ਜਾਣੀ ਕਿ ਮੈਦਾ ਤੇ ਕਣਕ ਦਾ ਆਟਾ ਤੇ ਸੂਜੀ ਮਿਕਸ ਕੀਤੀ ਹੋਈ ਹੈ।
ਹਾਂਜੀ,
ਇਹਦੀਆਂ ਵਧੀਆ ਬਣਦੀਆਂ ਸੀ ਸੇਵੀਆਂ?
ਬਹੁਤ ਵਧੀਆ ਜੀ, ਪੋਲੀਆਂ ਸੇਵੀਆਂ ਬਣਦੀਆਂ ਨੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਲਓ ਬਾਈ ਕਹਿੰਦਾ ਵੀ ਆਟਾ ਤੇ ਮੈਦਾ ਤੇ ਆਪਣਾ ਸੂਜੀ ਮਿਕਸ ਕੀਤੀ ਹੋਈ ਹੈ, ਤੇ ਇਹਦੀਆਂ ਬਾਈ ਹੁਣ ਵੱਟੂਗਾ ਸੇਵੀਆਂ ਤੇ ਥੋੜੇ ਸਮੇਂ 'ਚ ਕਰ ਲੂਗਾ ਆਟਾ ਤਿਆਰ। ਤੇ ਫਿਰ ਦੇਖਦੇ ਆਂ ਕਿਵੇਂ ਵੱਟਦਾ ਬਾਈ ਸੇਵੀਆਂ, ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਜੀ।
ਪਾਣੀ ਪੀ ਲਿਆ।
ਹਾਂਜੀ, ਇਹਨੂੰ ਬਹੁਤ ਤਰੀਕੇ ਨਾਲ ਬਣਾਉਣਾ ਪੈਂਦਾ ਜੀ, ਨਾ ਇਹਦੇ 'ਚ ਪਾਣੀ ਘੱਟ ਹੋਵੇ ਨਾ ਵੱਧ ਹੋਵੇ ਜੀ। ਜੇ ਵੱਧ ਪਾਓਗੇ ਤਾਂ ਚਿਪ ਜਾਣਗੀਆਂ, ਜੇ ਘੱਟ ਹੋਊਗਾ ਤਾਂ ਸੁੱਕੀਆਂ ਰੁੱਖੀਆਂ ਰਹਿ ਜਾਣਗੀਆਂ, ਫਿਰ ਘੁਲ ਜਾਣਗੀਆਂ ਸੇਵੀਆਂ, ਟੁੱਟ ਜਾਣਗੀਆਂ।
ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ,
ਫਿਰ ਪੂਰਾ ਪੂਰਾ ਇਹਨੂੰ ਪਾਣੀ ਚਾਹੀਦਾ ਜੀ।
ਠੀਕ ਹੈ। ਤੇ ਲਓ ਬਾਈ ਕਹਿੰਦਾ ਵੀ ਇਹਨੂੰ ਪੂਰਾ ਤਰੀਕੇ ਦੇ ਨਾਲ ਤਿਆਰ ਕਰਨਾ ਪੈਂਦਾ ਵੀ ਜਿਹੜੀਆਂ ਸੇਵੀਆਂ ਨੇ ਫਿਰ ਉਹ ਤਾਂ ਹੀ ਵਧੀਆ ਬਣਦੀਆਂ ਨੇ, ਨਹੀਂ ਤਾਂ ਸੇਵੀਆਂ ਖਰਾਬ ਹੁੰਦੀਆਂ ਨੇ। ਤੇ ਇਸ ਕਰਕੇ ਬਾਈ ਕਰੀ ਜਾਂਦਾ ਇਹਨੂੰ ਤਿਆਰ, ਤੇ ਫਿਰ ਤਿਆਰ ਕਰਕੇ ਫਿਰ ਵੱਟੂਗਾ ਇਹਨਾਂ ਦੀਆਂ ਸੇਵੀਆਂ। ਬਾਈ ਜੀ ਫਿਰ ਇੱਕੋ ਹੀ ਜਾਲੀ ਹੁੰਦੀ ਹੈ ਜਾਂ ਅਲੱਗ-ਅਲੱਗ ਜਾਲੀਆਂ ਹੁੰਦੀਆਂ ਨੇ?
ਇਹ ਬਾਈ ਜੀ ਅਲੱਗ-ਅਲੱਗ ਨੇ।
ਅੱਛਾ, ਜਾਣੀ ਕਿ ਜਿਹੜੀਆਂ ਜਾਲੀਆਂ ਨੇ ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਨੇ।
ਹਾਂਜੀ
ਠੀਕ ਹੈ, ਵੀ ਜਾਣੀ ਕਿ ਜਿਵੇਂ ਕਿਸੇ ਨੇ ਮੋਟੀਆਂ ਕਰਾਉਣੀਆਂ ਹੋਣ ਜਾਂ ਬਰੀਕ ਕਰਾਉਣੀਆਂ ਹੋਣ ਸੇਵੀਆਂ।
ਹਾਂਜੀ, ਉਹ ਅਲੱਗ-ਅਲੱਗ ਨੇ ਜੀ।
ਠੀਕ ਹੈ, ਵੀ ਕੁਝ ਬਰੀਕ ਖਾਣ ਦੇ ਸ਼ੌਕੀਨ ਨੇ, ਕੁਝ ਮੋਟੀਆਂ ਹੈ।
ਹਾਂਜੀ
ਠੀਕ ਹੈ, ਹੁਣ ਜਾਲੀ ਹੋ ਗਈ ਫਿੱਟ?
ਹਾਂਜੀ।
ਠੀਕ ਹੈ, ਠੀਕ ਹੈ। ਤਾਂ ਬਾਈ ਕਹਿੰਦਾ ਜਾਲੀ ਕਰਤੀ ਫਿੱਟ, ਤੇ ਹੁਣ ਬਾਈ ਵੱਟੂਗਾ ਸੇਵੀਆਂ, ਤੁਹਾਨੂੰ ਵੀ ਦਿਖਾਉਂਦੇ ਆ।
ਸਤਿ ਸ੍ਰੀ ਅਕਾਲ ਆਂਟੀ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਕਿਵੇਂ ਸੇਵੀਆਂ ਵਟਾਈਆਂ ਨੇ ਜੀ?
ਹਾਂ, ਸੇਵੀਆਂ ਵਟਾਈਆਂ ਨੇ।
ਤੇ ਆਂਟੀ, ਜਿਵੇਂ ਹੁਣ ਪਹਿਲਾਂ ਚੁਟਕੀ ਵਾਲੀਆਂ ਸੇਵੀਆਂ ਵੱਟਦੇ ਹੁੰਦੇ ਸੀ, ਉਹ ਨਹੀਂ ਵੱਟਦੇ ਹੁਣ?
ਹਾਂ, ਕਿਸੇ ਦਾ ਪਿਆਰ ਹੀ ਨਹੀਂ ਹੈਗਾ।
ਅੱਛਾ,
ਜੇ ਆਪਸ ਵਿੱਚ ਪਿਆਰ ਹੋਊਗਾ, ਜਦੋਂ ਪਿਆਰ ਸੀ, ਅੱਜ ਮੇਰੀਆਂ ਵੱਟ ਲਈ, ਕੱਲ ਤੇਰੀਆਂ ਵੱਟ ਲਈ, ਪਰਸੋਂ ਫਿਰ ਗੁਆਂਢਣ ਦੀ ਵੱਟ ਲਈ, ਹੁਣ ਉਹ ਪਿਆਰ ਹੀ ਨਹੀਂ ਕਿਸੇ ਦਾ।
ਵੀ ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਜਦੋਂ ਉਦੋਂ ਪਹਿਲੇ ਸਮਿਆਂ ਵਿੱਚ ਸੇਵੀਆਂ ਵੱਟਦੇ ਸੀ, ਵੀ ਉਦੋਂ ਜਿਹੜੀਆਂ ਮਤਲਬ ਜਨਾਨੀਆਂ ਹੁੰਦੀਆਂ ਸੀ, ਉਹ ਇੱਕ ਦੂਜੇ ਦੇ ਬਿੜੀ ਤੇ ਵਟਾ ਦਿੰਦੀਆਂ ਹਨ, ਵੀ ਉਹ ਚੀਜ਼ ਹੁਣ ਖਤਮ ਹੋ ਗਈ।
ਹਾਂ, ਬੀੜੀਆਂ ਦੇ ਵੱਟ ਖਤਮ ਹੋ ਗਈ।
ਠੀਕ ਹੈ, ਠੀਕ ਹੈ। ਵੀ ਤਾਂ ਹੀ ਹੁਣ ਹੱਥ ਵਾਲੀਆਂ ਜਿਹੜੀਆਂ ਚੁਟਕੀ ਵਾਲੀਆਂ ਸੇਵੀਆਂ ਕੋਈ ਵੱਟਦਾ ਨਹੀਂ ਇਹ।
ਹਾਂ ਹਾਂ, ਥੋੜਾ ਹੁਣ ਇਹ ਚੀਜ਼ ਹੈ ਨਾ, ਜਿਹੜਾ ਜਲਦੀ ਦਾ ਜ਼ਮਾਨਾ ਆ ਗਿਆ। ਪਹਿਲਾਂ ਆਰਾਮ ਨਾਲ ਸੀ, ਹੁਣ ਇਹ ਵੀ ਮਸ਼ੀਨ ਲਾਓ, ਜਲਦੀ ਵੱਟੋ, ਕੰਮ ਨਿਬੇੜੋ, ਏਸੀ ਲਾਓ ਪਹਿਲੇ।
ਹਾਂ ਹਾਂ, ਸਹੀ ਗੱਲ ਹੈ।
ਹੈ।
ਤੇ ਕਿਵੇਂ ਸਵਾਦ ਬਣਦੀਆਂ ਨੇ ਜੀ?
ਹਾਂ, ਠੀਕ ਬਣਦੀਆਂ ਨੇ। ਪਹਿਲਾਂ ਤਾਂ ਘੀ ਦੁੱਧ ਕਰਦੇ ਹੁੰਦੇ ਸੀ, ਲੋਕ ਖਾਂਦੇ ਸੀ। ਹੁਣ ਤਾਂ ਪਿਆਜ਼ ਟਮਾਟਰ ਦਾ ਤੜਕਾ ਲਾ ਕੇ ਫੇਰ ਖਾਂਦੇ ਨੇ।
ਹਾਂ, ਵੀ ਹੁਣ ਉਹ ਗੱਲਾਂ ਨਹੀਂ ਰਹੀਆਂ ਪਹਿਲਾਂ ਵਾਲੀਆਂ, ਵੀ ਜਾਣੀ ਕਿ ਇਹ ਵੀ ਵਟਾਣੀਆਂ ਮਜਬੂਰੀ ਹੈ।
ਹੁਣ ਨਹੀਂ ਖਾਂਦਾ ਕੋਈ ਇਸ ਤਰ੍ਹਾਂ। ਉਹ ਗੱਲਾਂ ਨਹੀਂ, ਇਹ ਮਜਬੂਰੀ ਹੈ।
ਸਹੀ ਗੱਲ ਆ ਆਂਟੀ ਦੀ, ਵੀ ਇਹ ਵੀ ਵਟਾਣੀਆਂ ਹੁਣ ਮਜਬੂਰੀਆਂ, ਮਜਬੂਰੀ ਹੋ ਗਈ, ਕਿਉਂਕਿ ਲੋਕਾਂ ਦੇ ਵਿੱਚ ਪਿਆਰ ਨਹੀਂ ਰਿਹਾ, ਉਹ ਸਮਾਂ ਨਹੀਂ ਰਿਹਾ ਵੀ ਪਹਿਲਾਂ ਜਿਵੇਂ ਵੀ ਇੱਕ ਦੂਜੇ ਨਾਲ ਬਿੜੀ ਤੇ ਵਟਾ ਦਿੰਦੀਆਂ ਸੀ, ਤੇ ਹੁਣ ਇਸ ਕਰਕੇ ਆ ਦੇਖੋ ਸੇਵੀਆਂ ਮਸ਼ੀਨ ਵੱਟਦੀ ਹੈ ਤੇ ਬਾਈ ਵੱਟੀ ਜਾਂਦਾ ਸੇਵੀਆਂ।
ਥੱਲੇ ਦੱਬ ਲਓ ਮਾੜੀ। ਆਇਓ ਬਾਈ ਜੀ, ਤੋੜਨ ਦਾ ਤਰੀਕਾ ਦੱਸਦੇ ਆ। ਜਿਵੇਂ ਮਾਈਆਂ ਭਾਈਆਂ ਘਰੇ ਤੋੜਦੇ ਨੇ, ਪਿੰਡਾਂ 'ਚ ਤੋੜਦੇ ਨੇ, ਜੇ ਸੇਵੀਆਂ ਤੋੜਨੀਆਂ ਹੋਣ ਤਾਂ ਐ ਤੋੜਿਆ ਕਰੋ।
ਅੱਛਾ ਅੱਛਾ, ਠੀਕ ਹੈ।
ਠੀਕ ਹੈ, ਆਵੇ ਨਾ ਨਾਰਮਲ ਜਿਹਾ ਲਓ, ਐ ਲਾਓ ਇਹਨਾਂ ਨੂੰ, ਦੋਨਾਂ ਸਾਈਡਾਂ ਤੋਂ ਐ ਫੜੋ, ਐ ਲਾ ਦਿਓ ਐ।
ਵੇਖ ਲਓ ਜੀ, ਸਮਾਂ ਇਹੋ ਜਿਹਾ ਆ ਗਿਆ ਵੀ ਇੱਕ ਤਾਂ ਲਾ ਲਓ ਵੀ ਲੋਕਾਂ ਕੋਲ ਟਾਈਮ ਨਹੀਂ ਹੈਗਾ, ਲੋਕ ਬਿਜੀ ਜ਼ਿਆਦੇ ਹੋ ਗਏ ਕੰਮਾਂ ਕਾਰਾਂ 'ਚ, ਤੇ ਇੱਕ ਉਹੀ ਗੱਲ ਆ ਗਈ ਵੀ ਲੋਕ ਜ਼ਿਆਦਾਤਰ ਆਲਸੀ ਵੀ ਹੋ ਗਏ, ਤੇ ਹੁਣ ਇਸ ਕਰਕੇ ਆਂਦੇ ਨੇ ਜਿਹੜਾ ਕੰਮ ਮਿੰਟੋ ਮਿੰਟੀ ਹੋ ਜੇ, ਤੇ ਉਹ ਇਸ ਕਰਕੇ ਮਸ਼ੀਨਾਂ ਕਰ ਦਿੰਦੀਆਂ ਨੇ। ਸਤਿ ਸ੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੇ ਸੇਵੀਆਂ ਵਟਾਣੀਆਂ ਨੇ ਜੀ?
ਹਾਂ, ਸੇਮੀਆਂ ਵਟਾਣੀਆਂ ਨੇ।
ਅੱਛਾ, ਜਾਣੀ ਕਿ ਮੈਦਾ ਤੇ ਵਿੱਚ ਸੂਜੀ ਮਿਕਸ ਕਰਾਈ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਹੱਥ ਨਾਲ ਨਹੀਂ ਵੱਟਦੇ?
ਹੱਥ ਨਾਲ ਹੁਣ ਬੁੱਢੇ ਹੋ ਗਏ।
ਹੱਥ ਨਾਲ ਵੱਟੀਆਂ ਨਹੀਂ ਜਾਂਦੀਆਂ ਹੈ।
ਇੱਕ ਪੇੜਾ ਵਟਾਂਗੇ।
ਅੱਛਾ ਅੱਛਾ, ਹਾਂ ਸਹੀ ਗੱਲ ਹੈ।
ਹਾਂ, ਇੱਕ ਪੇੜਾ ਵਟਾਂਗੇ।
ਤੇ ਇਹ ਗਵਾਂਢੀ ਸੇਵੀਆਂ ਵਟਾਈ ਜਾਂਦੇ ਨੇ, ਤੁਸੀਂ ਨਹੀਂ ਵਟਾਣੀਆਂ?
ਸਾਨੇ ਵੱਟ ਲੀਆਂ।
ਕਿਹੜੀਆਂ?
ਜਿੰਦੀ ਦੀਆਂ।
ਅੱਛਾ, ਜਿੰਦਰੀ ਨਾਲ ਵੱਟੀਆਂ।
ਹਾਂ।
ਆਪ ਜਿਹੜੀ ਜਿੰਦਰੀ ਹੈ ਉਹ ਹੱਥ ਵਾਲੀ ਜਿੰਦਰੀ ਜਿਹੜੀ ਮੰਜੀ ਨਾਲ ਬੰਨ ਕੇ?
ਹਾਂ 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 ਹਾਂ, ਹੱਥ ਨਾਲ।
ਠੀਕ ਹੈ ਠੀਕ ਹੈ। ਉਹਦੀਆਂ ਵਧੀਆ ਹੁੰਦੀਆਂ ਸੇਵੀਆਂ ਜਾਂ ਮਸ਼ੀਨ ਦੀਆਂ ਹੁੰਦੀਆਂ ਨੇ?
ਉਹਦੀਆਂ ਵਧੀਆ ਹੁੰਦੀਆਂ।
ਉਹਦੀਆਂ ਵਧੀਆ ਹੁੰਦੀਆਂ, ਇਹ ਵੀ ਫਰਕ ਹੈ ਜੀ। ਤੇ ਹੁਣ ਹੱਥ ਵਾਲੀਆਂ ਨਹੀਂ ਵੱਟਦੇ ਜੀ?
ਵਟਾਂਗੇ ਚੂਟੀ ਦੀਆਂ।
ਅੱਗੇ ਜਾ ਕੇ ਕਿ ਵੱਟੀਆਂ ਨਹੀਂ ਜਾਂਦੀਆਂ ਹੁਣ?
ਨਾ ਵੱਟਦੇ ਆ, ਚੂਟੀ ਵਾਲੀਆਂ ਵੱਟਦੇ ਆ।
ਅੱਛਾ ਅੱਛਾ, ਚੁੰਡੀ ਵਾਲੀਆਂ।
ਹਾਂ, ਚੁੰਡੀ ਵਾਲੀਆਂ।
ਠੀਕ ਹੈ ਠੀਕ ਹੈ। ਨਾਲੇ ਸਮੇਂ ਦੇ ਹਿਸਾਬ ਨਾਲ ਲੋਕ ਜਿਹੜੀਆਂ ਚੁੰਡੀ ਵਾਲੀਆਂ ਸੇਵੀਆਂ ਇਹਨੂੰ ਘੱਟ ਨਹੀਂ ਗਏ ਜੀ ਪਹਿਲਾਂ ਨਾਲੋਂ?
ਹੈਂ? ਇਹ
ਜਿਹੜੀ ਚੁੰਡੀ ਵਾਲੀਆਂ ਸੇਵੀਆਂ ਇਹਨੂੰ ਲੋਕ ਪਹਿਲਾਂ ਨਾਲੋਂ ਘੱਟ ਨਹੀਂ ਵੱਟਦੇ?
ਨਾ, ਵਾਧੂ ਵਟਾ ਰਹੇ, ਵਾਧੂ ਵੱਟਦੇ ਆ।
ਅੱਛਾ, ਬਾਕੀ ਆ ਮਸ਼ੀਨ ਨਾਲ ਲੋਕ ਵਟਾਈ ਜਾਂਦੇ ਨੇ।
ਇਹ ਸੁੱਕ ਭਰੂਰੇ ਆਟੇ ਦੇ ਹੁੰਦੇ ਆ, ਇਹ ਇੰਨੀ ਵਧੀਆ ਹੁੰਦੀ।
ਅੱਛਾ, ਠੀਕ ਹੈ।
ਉਹ ਵਧੀਆ ਹੁੰਦੀ ਆ। ਮੈਂ ਇਹਨਾਂ ਨੂੰ ਕਿਹਾ ਮੈਂ ਵੱਟ ਦੂੰਗੀ, ਚੱਲ ਵੀ ਪੈਸੇ ਦੇ ਦਿਓ।
ਅੱਛਾ ਅੱਛਾ,
ਇਹਨਾਂ ਨੇ ਪਟਾ ਲਈਆਂ ਚਾਹ ਦਾ।
ਚਲੋ ਠੀਕ ਹੈ ਜੀ, ਹੈਂ, ਧੰਨਵਾਦ ਜੀ।
ਠੀਕ ਆ, ਚੰਗਾ।
ਲਓ ਜੀ, ਇੱਧਰ ਇੱਕ ਹੋਰ ਗਾਹਕ ਆ ਗਏ, ਇਹਦੇ ਨਾਲ ਵੀ ਕਰਦੇ ਆ ਗੱਲਬਾਤ। ਖੜੇ ਹੋ ਬਾਈ ਜੀ, ਹੋਰ ਕੀ ਹਾਲ ਚਾਲ ਹੈ ਜੀ? ਕਿਵੇਂ ਸੇਵੀਆਂ ਵਟਾਉਣੀਆਂ ਜੀ? ਤੇ ਇਹਦੇ ਨਾਲ ਮਤਲਬ ਮਸ਼ੀਨ ਨਾਲ ਵਟਾਓਗੇ? ਪਹਿਲਾਂ ਵੀ ਵਟਾਉਂਦੇ ਹੋ? ਕਿਵੇਂ ਵਧੀਆ ਹੁੰਦੀਆਂ? ਠੀਕ ਹੈ। ਹੁਣ ਉੱਧਰ ਲੈ ਕੇ ਜਾਓਗੇ ਇਹਨੂੰ? ਅੱਛਾ, ਚਲੋ ਠੀਕ ਹੈ।
ਚਲੋ ਬਾਈ ਜੀ ਨਾਲ ਕਰਦੇ ਆ ਗੱਲਬਾਤ। ਬਾਈ ਜੀ ਹੋਰੀ ਇਹਨਾਂ ਨੇ ਵਟਾਈਆਂ ਨੇ ਸੇਵੀਆਂ। ਹੋਰ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ।
ਤੇ ਇਹ ਬਾਈ ਜੀ ਸੇਵੀਆਂ ਵਟਾਈਆਂ ਤੁਸੀਂ ਇਹ ਮਸ਼ੀਨ ਦੇ ਨਾਲ, ਤੇ ਜਿਵੇਂ ਲਾ ਲਓ ਪੁਰਾਣੇ ਪਹਿਲਾਂ ਸਮੇਂ ਹੁੰਦੇ ਸੀ, ਅੱਜ ਤੋਂ 15 16 17 ਸਾਲ ਪਹਿਲਾਂ, ਵੀ ਜਿਹੜੀਆਂ ਸੇਵੀਆਂ ਹੁੰਦੀਆਂ ਸੀ ਉਹ ਆਪਣੀਆਂ ਮਤਲਬ ਲਾ ਲਓ ਘਰ ਦੀਆਂ ਮਤਲਬ ਬੁੜੀਆਂ ਹੁੰਦੀਆਂ ਸੀ ਜਾਂ ਜਨਾਨੀਆਂ, ਉਹ ਹੱਥ ਨਾਲ ਵਟਦੀਆਂ ਹੁੰਦੀਆਂ ਸੀ।
ਹਾਂਜੀ। ਹਾਂਜੀ। ਜੀ। ਹਾਂਜੀ ਹਾਂਜੀ।
ਪਰ ਹੁਣ ਸਮਾਂ ਇਹੋ ਜਿਹਾ ਆ ਗਿਆ ਵੀ ਇਹ ਮਸ਼ੀਨਾਂ ਆ ਗਈਆਂ ਤੇ ਇਹਨਾਂ ਮਸ਼ੀਨਾਂ ਦੇ ਨਾਲ ਸੇਵੀਆਂ ਵਟਾਉਣ ਲੱਗ ਗਈਆਂ।
ਜੀ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਵੀਰ ਜੀ ਇੱਦਾਂ ਹੈ ਜੀ, ਦੇਖੋ ਇੱਕ ਤਾਂ ਹਰੇਕ ਬੰਦੇ ਕੋਲ ਸਮੇਂ ਦੀ ਘਾਟ ਹੋ ਗਈ। ਸਮੇਂ ਦੀ ਘਾਟ ਕਾਰਨ ਕਰਕੇ ਮਸ਼ੀਨਰੀ ਯੁੱਗ ਹੋ ਗਿਆ ਜ਼ਿਆਦਾ। ਮਸ਼ੀਨਰੀ ਯੁੱਗ ਜ਼ਿਆਦਾ ਹੋਣ ਨਾਲ ਇੱਕ ਸਾਡੇ ਸਰੀਰ 'ਤੇ ਵੀ ਪ੍ਰਭਾਵ ਪਿਆ, ਕਿਉਂਕਿ ਪਹਿਲਾਂ ਅਸੀਂ ਮਿਹਨਤ ਕਰਦੇ ਸੀ, ਜਿੰਦੀ ਗੇੜਦੇ ਸੀ, ਸਮਾਂ ਲੱਗਦਾ ਸੀ।
ਠੀਕ ਹੈ,
ਉਹਦੇ ਕਾਰਨ ਅਤੇ ਬਿਮਾਰੀਆਂ ਵੱਧ ਗਈਆਂ ਕਿਉਂਕਿ ਮਿਹਨਤ ਘੱਟ ਗਈ।
ਠੀਕ ਹੈ,
ਸਮਾਂ ਹਰੇਕ ਬੰਦਾ ਅੱਜ ਬਿਜੀ ਹੈ।
ਠੀਕ ਹੈ,
ਠੀਕ ਹੈ ਨਾ ਜੀ, ਹਰੇਕ ਬੰਦਾ ਬਿਜੀ ਹੋਣ ਕਰਕੇ ਲੋਕਾਂ ਕੋਲ ਸਮਾਂ ਘੱਟ ਹੈ। ਜਿੰਦੀਆਂ ਦਾ ਯੁੱਗ ਚਲਾ ਗਿਆ, ਹੁਣ ਇਹ ਮਸ਼ੀਨਾਂ ਦੁਆਰਾ ਸੇਵੀਆਂ ਵੱਟੀਆਂ ਜਾਂਦੀਆਂ।
ਠੀਕ ਹੈ। ਤੇ ਬਾਈ ਜੀ ਜਿਵੇਂ ਲਾ ਲਓ ਵੀ ਆਪਾਂ ਚਲੋ ਮੰਨਦੇ ਹਾਂ ਵੀ ਸਮਾਂ ਘੱਟ ਹੈ ਤੇ ਉਹਦੇ ਹਿਸਾਬ ਨਾਲ ਇਹ ਜਿਹੜੀ ਮਸ਼ੀਨ ਹੈ ਇਹ ਸੇਵੀਆਂ ਛੇਤੀ ਵੱਟ ਦਿੰਦੀ ਹੈ, ਤਾਂ ਪਰ ਕਿਤੇ ਨਾ ਕਿਤੇ ਆਪਾਂ ਜਿਵੇਂ ਪੁਰਾਣਾ ਸਮਾਂ ਛੱਡਿਆ ਜਾਂ ਟਾਈਮ ਛੱਡੇ ਨੇ ਤੇ ਉਹਦੇ ਹਿਸਾਬ ਨਾਲ ਆਪਾਂ ਬਿਮਾਰੀਆਂ ਨਹੀਂ ਛੇੜ, ਮਤਲਬ ਆਪਣੇ ਸਰੀਰ ਤੇ ਜ਼ਿਆਦਾਤਰ ਬਿਮਾਰੀਆਂ ਹੋ ਗਈਆਂ ਵੀ ਜਿਵੇਂ ਆਪਾਂ ਪਹਿਲਾਂ ਆਹ ਮਹੀਨੇ ਦੇ ਵਿੱਚ ਆਪਣੀਆਂ ਮਤਲਬ ਮਾਤਾ ਹੁੰਦੀਆਂ ਸਨ, ਭੈਣਾਂ ਹੁੰਦੀਆਂ ਸਨ, ਉਹ ਆਪਾਂ ਨੂੰ ਮੰਜੀ ਦੇ ਨਾਲ ਵੀ ਬੰਨ੍ਹ ਕੇ ਦੇ ਦਿੰਦੀਆਂ ਸਨ ਮਸ਼ੀਨ, ਤੇ ਘਰ ਦੇ ਵਿੱਚ ਜਿਹੜਾ ਕੋਈ ਮਤਲਬ ਬੰਦਾ ਹੁੰਦਾ ਹੁੰਦਾ ਸੀ ਉਹ ਘੁਮਾਉਂਦਾ ਹੁੰਦਾ ਸੀ ਤੇ ਉਹ ਆਟਾ ਲਾ ਕੇ ਤੇ ਆਪਾਂ ਉਹ ਸੇਵੀਆਂ ਵੱਟਦੇ ਹੁੰਦੇ ਸੀ।
ਹੂੰ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ।
ਉਹਦੇ ਹਿਸਾਬ ਨਾਲ ਮਤਲਬ ਜਿਵੇਂ ਹੁਣ ਪਹਿਲਾਂ ਯੁੱਗ ਸੀ ਉਦੋਂ ਬਿਮਾਰੀਆਂ ਘੱਟ ਲੱਗਦੀਆਂ ਸੀ, ਤੇ ਹੁਣ ਬਿਮਾਰੀਆਂ ਵੀ ਤਾਂ ਸਰੀਰ ਤੇ ਬਹੁਤ ਜ਼ਿਆਦੀਆਂ ਵੱਧ ਗਈਆਂ ਨਾ।
ਹਾਂਜੀ। ਮੈਂ ਉਹੀ ਗੱਲ ਕੀਤੀ ਹੈ ਨਾ ਜੀ, ਅਸੀਂ ਮਿਹਨਤ ਕਰਨੀ ਘਟਾ ਤੀ ਅਤੇ ਉਸ ਕਰਕੇ ਸਾਡੇ ਸਰੀਰ ਨੂੰ ਬਿਮਾਰੀਆਂ ਜ਼ਿਆਦਾ ਲੱਗਣ ਲੱਗ ਗਈਆਂ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਸੇਵੀਆਂ ਨੇ, ਚਲੋ ਲੋਕਾਂ ਨੂੰ ਇਹਦਾ ਸ਼ੌਂਕ ਤਾਂ ਹੈ, ਇਹ ਤਾਂ ਨਹੀਂ ਖਤਮ ਹੁੰਦਾ, ਤੇ ਕੁਝ ਇਦੋਂ ਵੀ ਕੰਪਿਊਟਰ ਯੁੱਗ ਆ ਜਾਊਗਾ ਵੀ ਜਮੀ ਘੱਟ?
ਇਹ ਤੋਂ ਵੀ ਆ ਹੀ ਗਿਆ ਵੀਰ ਜੀ, ਕਈ ਬੰਦੇ ਹੁਣ ਇਹ ਤਾਂ ਚਲੋ ਆਪਾਂ ਫਿਰ ਵੀ ਆਪਣਾ ਥੋੜ੍ਹਾ ਜਿਹਾ ਪੇਂਡੂ ਏਰੀਏ ਜੇ ਵਾਂਗੂ ਹੀ ਹੈ, ਜਿਹੜੇ ਆਪਾਂ ਸ਼ਹਿਰ 'ਚ ਰਹਿੰਦੇ ਹਾਂ।
ਹਾਂ ਹਾਂ, ਠੀਕ ਹੈ,
ਇਹ ਰੈਡੀਮੇਡ ਹੀ ਆ ਗਈਆਂ, ਦੁਕਾਨ ਤੋਂ ਜਾ ਕੇ ਲਿਆਓ, ਨਾ ਮੈਦਾ ਲਿਆਉਣਾ, ਨਾ ਕੁਛ ਲਿਆਉਣਾ, ਨਾ ਮਸ਼ੀਨ ਵਾਲਾ ਬੁਲਾਉਣਾ, ਕੁਛ ਨਹੀਂ ਬੁਲਾਉਣਾ।
ਠੀਕ ਹੈ, ਠੀਕ ਹੈ,
ਜਦੋਂ ਮਰਜ਼ੀ ਲੈ ਆਓ, ਨਾ ਸਟੋਰ ਕਰਨ ਦੀ ਲੋੜ, ਨਾ ਲੈਣਾ ਨਾ ਦੇਣਾ।
ਸਹੀ ਗੱਲ ਹੈ।
ਹੂੰ।
ਚਲੋ ਬਾਈ ਜੀ ਕਹਿੰਦਾ ਵੀ ਇਹ ਤਾਂ ਬਿਲਕੁਲ ਹੀ ਰੈਡੀਮੇਡ ਵੀ ਆ ਗਈਆਂ, ਤੇ ਸਹੀ ਗੱਲ ਹੈ ਵੀ ਜਿਵੇਂ ਸਮਾਂ ਬਦਲ ਗਿਆ ਹੈ ਤੇ ਸਮੇਂ ਦੇ ਨਾਲ ਅੱਗੇ ਯੁੱਗ ਵੀ ਬਦਲਦਾ ਜਾਂਦਾ ਹੈ। ਤੇ ਪਰ ਜਿੱਥੇ ਸਰੀਰਕ ਸੁੱਖ ਪਾਇਆ ਹੈ ਆਪਾਂ, ਪਰ ਉੱਥੇ ਤਕਲੀਫਾਂ ਵੱਧ ਗਈਆਂ, ਸਰੀਰ ਤੇ ਬਿਮਾਰੀਆਂ ਵੱਧ ਗਈਆਂ, ਕਿਉਂਕਿ ਹਰ ਇੱਕ ਚਾਹੁੰਦਾ ਹੈ ਵੀ ਮੈਨੂੰ ਹੱਥ ਨਾ ਹਿਲਾਉਣਾ ਪਵੇ, ਜਿਹੜਾ ਕੰਮ ਬੰਦੇ ਦਾ ਮਸ਼ੀਨਾਂ ਕਰਨ ਲੱਗ ਗਈਆਂ, ਤਾਂ ਫਿਰ ਦਿਨੋਂ ਦਿਨ ਬਾਈ ਜੀ ਬਿਮਾਰੀ ਤਾਂ ਵਧੂਗੀ। ਚਲੋ ਠੀਕ ਹੈ ਬਾਈ ਜੀ, ਧੰਨਵਾਦ ਹੈ, ਧੰਨਵਾਦ ਜੀ।